ਇਹ ਜਰਾਏ ਦੇ ਵਿੱਚ ਮੇਨ ਅ ਗੁਰਚਰ ਚਰਨਜੀਤ ਸਿੰਘ ਗਰੁੱਪ ਚੰਨਾ ਇਹ ਪੁੱਤਰ ਫਮਨ ਸਿੰਘ ਹਰੀਮਾਬਾਦ थाना ਕੋਟਲੀ ਸੂਟਮਲੀਆਂ ਦਾ ਰਹਿਣ ਵਾਲਾ ਹੈ ਇਹਦੇ ਕੋਲ ਟੀ ਪੁਆਇੰਟ ਕਲਰ ਨੌਰ ਤੇ ਡਿਊਰਿੰਗ ਨਾਕਾ ਬੰਦੀ ਸਵਿਫਟ ਕਾਰ ਜਿਹੜੀ ਗੱਡੀ ਹੈ ਉਸ ਨੂੰ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਨ ਦੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮੂਮੀ ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਰ ਨੌਰ ਉਲਸ ਪਾਰਟੀ ਨੇ ਵਸਤੇਦੀ ਨਾਲੇ ਨੂੰ ਚੈੱਕ ਕਰਕੇ ਚੈਕੀ ਤਾ ਦੇ ਵਿੱਚੋਂ 532 ਗ੍ਰਾਮ ਦੀ ਹੈਰੋਇਨ ਬਰਾਮਦ ਹੋਈ ਸੋ ਇਹਦੇ ਸਬੰਧੀ ਥਾਣਾ ਕਲਰ ਨੂੰ ਜਮ ਕਰਵਾਨ ਦਰਜ ਕੀਤਾ ਐਨਡੀਪੀਐਸ ਅਕਟ ਸਬੰਧ ਦੇ ਨੂੰ ਮੌਕੇ ਤੇ ਰੈਸਟ ਕੀਤਾ ਹੈਗਾ ਇਹਦੀ ਇਲਜ਼ਾਫ ਵਿੱਚ ਅੱਗੇ ਇਹਦੀ ਪੁਸ਼ਗਿਸ਼ ਵਿੱਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਨੂੰ ਇਹਦੀ ਬੈਗ ਫੂਟ ਤੇ ਬੰਦੇ ਜਿਹੜੇ ਨੂੰ ਮੇਨ ਜਿੰਨਾ ਤੋਂ ਸਪਲਾਈ ਆ ਰਹੀ ਹੈ ਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਬ ਸਿੰਘ ਹਰੀਮਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚੰਦ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਾ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਦੇ ਜਿਹੜੇ ਦੇਖ ਕੇ ਸੇ ਬੰਦੇ ਨੇ ਲੈ ਕੇ ਆ ਅਨਨੋਨ ਬੰਦੇ ਕਿੰਨੇ ਬੰਦੇ ਸਰ ਇਨਵੋਲਡ ਹੈਗੇ ਇਹਦੇ ਵਿੱਚ ਫਿਰ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਜਿਹੜੇ ਬੈਗ ਤੇ ਨੇ ਉਹ ਗਰਲਾਲ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹ ਹਰੀਮਾਬਾ ਥਾਣਾ ਕੋਰਸੂਦ ਮਲੇ ਬਫਦਰ ਅਗੇ ਅਜੀ ਇਨਵੈਸਟਿਗੇਟ ਕਰ ਰਹੇ ਆ ਪੜਤਾਲ ਕਰ ਰਹੇ ਆ ਅਸੀਂ ਬਾਹਰ ਬੈਗ ਨੈਕਸਰ ਚਲਾ ਰਹੇ ਇਹ ਬਾਹਰ ਬੈਗ ਨੈਕਸਰ ਚਲਾ ਰਹੇ ਨੇ ਔਰ ਇਹਨਾਂ ਦੇ ਕਹਿੰਦੇ ਬੰਦਾ ਇਹ ਕਿ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹੀ ਬੰਦਾ ਉਹਨਾਂ ਦੇ ਸੰਬੰਧ ਵਿੱਚ ਆ ਰਿਹਾ ਕਿ ਜਿਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜਿਹੜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫੁੱਟ ਤੇ ਇਹ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹੜੀ ਚੇਨ ਨਾਲ ਬ੍ਰੇਕ ਕਰਾਂਗੇ ਇਹ ਕਦੇ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਨੂੰ ਵੀ ਗੈਰ ਹਜ਼ਾਰ ਚਾਰਜ ਕੀਤੀ ਕਿਦਾਂ ਬਾਹਰ ਕਿ ਕਿਦਨੇ ਐ ਐਗਜ਼ੈਕਟ ਟਾਈਮ ਤੋ ਨਹੀਂ ਹੈ ਤੁਹਾਰੇ ਪਤਾ ਲੇਕਿਨ ਹੈ ਕਾਫੀ ਗਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਹਨਾਂ ਨੂੰ ਵੀ ਉਹਦੇ ਤੋਂ ਪੰਜ ਮਕਰਮੇ ਦਰਜਾ ਜਿਹੜੇ ਬੰਦਿਆਂ ਦਾ ਬਾਹਰ ਧਾਨ ਦਾ ਹਾਂ ਇਹਨਾਂ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮਕਰਮੇ ਦਰਜ ਨੇ ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਸਰ ਫਿਰ ਇਹਨਾਂ ਦੀ ਐਲਓਸੀ ਜਾਰੀ ਨਹੀਂ ਹੋਣੀ ਬਾਹਰ ਧਾਨਣ ਵਾਸਤੇ ਐਲਓਸੀ ਜਾਰੀ ਨਹੀਂ ਨਾ ਕਿ ਰਹੀਗੀ ਐਲਓਸੀ ਐਨਓਸੀ ਸਰ ਇੱਕ ਦੋ ਪਾਸਵਰਡ ਬਦਲਣ ਵਾਸਤੇ ਜਾਂ ਬਾਹਰ ਧਾਨਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਕਰਤੀ ਉਸੇ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮਕਰਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਜੇ ਇਹਦੇ ਐਨਓਸੀ ਮਕਰਮੇ ਦਾ ਜਿੱਦ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ ਇਹਦੇ ਪਾਰਟ ਵਨ ਇਨਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਤੱਕ ਇਹਨਾਂ ਵੇਚੁਕੇ ਨੇ ਇਹ 10 ਪੈਕੇਟ ਅੰਮ੍ਰਿਤਸਰ ਬਾਈ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਵੀ ਦੋ ਪੈਕੇਟ ਅੰਮ੍ਰਿਤਸਰ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਦੇ ਵੀ 10 ਪੈਕੇਟ ਉਹ ਤੋਂ ਹੀ ਲੈ ਕੇ ਆਏ ਸੀ ਅੰਮ੍ਰਿਤਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਵਿੱਚੋਂ ਇਹਨਾਂ ਨੇ ਬਟਾਲੇ ਕਜ਼ਾਦੀ ਰੋਡ ਦੇ ਦਿੱਤੇ ਨੇ ਤੇ ਬਾਕੀ ਜਿਹੜੇ 9 ਪੈਕੇਟ ਨੇ ਇਹਨਾਂ ਨੇ ਜਿਹੜੇ ਵੱ ਉਫਰਦਰ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਹਾਂ ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ